ਹਾਂਜੀ ਵੀਰੇ, ਜਿਵੇਂ ਕਿ ਤੁਹਾਨੂੰ ਪਤਾ ਰਜਤ ਭਾਜੀ ਨੇ ਦਿਖਾਇਆ ਪਾਰਟੀ ਵੇਅਰ ਸੂਟ, ਮੈਂ ਤੁਹਾਨੂੰ ਦਿਖਾ ਰਿਹਾ ਹੈਗਾ ਲੈਣ ਦੇਣ ਵਾਲੇ ਸੂਟ। ਉਹਨਾਂ ਵਿੱਚ ਹੀ ਮੇਰੇ ਕੋਲੇ ਹੋਰ ਵੈਰਾਈਟੀ ਆਈ ਹੈ। ਆਹ ਦੇਖੋ, ਆਹ ਮਸਲੀਨ ਦੇ ਸੂਟ ਨਾਲ ਮਸਲੀਨ ਦਾ ਦੁਪੱਟਾ, ਹਲਕਾ ਹਲਕਾ ਇਹਦੇ ਤੇ ਆਰੀ ਵਰਕ ਕੀਤਾ ਹੋਇਆ। ਆਹ ਦੇਖੋ, ਡਿਜ਼ਾਈਨਿੰਗ ਚੈੱਕ ਕਰੋ ਵੀਰੇ ਤੁਸੀਂ। ਆਹ ਰਹਿਣ ਵਾਲਾ ਜੀ ਸੂਟ, ਡਿਜੀਟਲ ਪ੍ਰਿੰਟ ਸੂਟ ਹੈ, ਹਲਕਾ ਹਲਕਾ ਆਰੀ ਵਰਕ ਹੈ ਤੇ ਨਾਲ ਰਹਿਣ ਵਾਲਾ ਮਢਾਲ ਦਾ ਦੁਪੱਟਾ। ਰੇਟ ਰਹਿਣ ਵਾਲਾ 650। ਆਪਣੇ ਘਰੇ ਮੈਰਿਜ ਦਾ ਫੰਕਸ਼ਨ ਆ ਗਿਆ, ਦੇਣ ਲੈਣ ਵਾਸਤੇ ਸੂਟ ਚਾਹੀਦੇ ਆ ਤਾਂ ਆਹ ਦੇਖੋ, ਮੇਰੇ ਕੋਲੇ ਵੈਰਾਈਟੀ ਆਈ ਹੈ ਵੀਰੇ, ਕਰੇਪ ਦੇ ਸੂਟਾਂ ਤੇ, ਮਸਲੀਨ ਦੇ ਸੂਟਾਂ ਤੇ, ਮੰਡਾਲ ਦੇ ਸੂਟਾਂ ਤੇ, ਹਰ ਤਰ੍ਹਾਂ ਦੇ ਸੂਟਾਂ ਤੇ ਆਫਰ ਆ ਚੁੱਕੀ ਹੈ 50% ਆਫ 21 ਦਿਨਾਂ ਦੇ ਮੇਲੇ ਵਿੱਚ। ਆਹ ਦੇਖੋ ਜੀ, ਕਢਾਈ ਵਾਲੇ ਦੁਪੱਟੇ ਮਿਲਣੇ ਨਾਲ ਕਢਾਈ ਵਾਲੇ 21 ਦਿਨਾਂ ਦੇ ਮੇਲੇ ਵਿੱਚ। ਅੱਜ ਛੇਵਾਂ ਦਿਨ ਹੈ, ਛੇਵੇਂ ਦਿਨ ਦੀ ਨਵੀਂ ਵੈਰਾਈਟੀ ਤੁਸੀਂ ਦੇਖ ਰਹੇ ਹੋ। ਦਿਨ ਮੰਗਲਵਾਰ ਹੈ। ਆਹ ਦੇਖੋ ਜੀ, ਆਹ ਮੇਰੇ ਕੋਲੇ 6-600, 550 ਦੀ ਰੇਂਜ 'ਚ ਸਾਰੀ ਵੈਰਾਈਟੀ ਆ ਚੁੱਕੀ ਹੈ 50% ਆਫ ਤੇ। ਕਲਰ ਬ੍ਰਾਈਟ ਮਿਲਣਗੇ, ਕਲਰ ਲਾਈਟ ਮਿਲਣਗੇ, ਹਰ ਤਰ੍ਹਾਂ ਦੇ ਕਲਰ ਮਿਲਣਗੇ ਤੁਹਾਨੂੰ ਜੀ। ਆਹ ਲਾਈਟ ਕਲਰ ਆ ਗਏ, ਆਹ ਬ੍ਰਾਈਟ ਕਲਰ ਆ ਗਏ। ਆਹ ਲਓ ਜੀ, ਢੇਰਾਂ ਦੇ ਢੇਰ ਮਾਲ ਆ ਚੁੱਕਿਆ 50% ਆਫ। ਜਿਹੜੀ ਭੈਣ ਨੇ ਮੈਰਿਜ ਦਾ ਕੱਪੜਾ ਬਣਾਉਣਾ ਹੈ, ਪਾਰਟੀ ਵੇਅਰ ਸੂਟ ਬਣਾਉਣੇ ਆ, ਦਾਜਵਰੀ ਵਾਲੇ ਸੂਟ ਬਣਾਉਣੇ ਆ, ਤਾਂ ਆਹ ਦੇਖੋ ਜੀ, Gothi's Worldwide ਤੇ ਵਿਜ਼ਿਟ ਕਰਨਾ ਨਾ ਭੁੱਲਿਓ। ਅੱਗੇ ਦੀ ਵੈਰਾਈਟੀ ਹੋਰ ਵਾਧੂ ਹੈ, ਨਾਲ ਬਣੇ ਰਹਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਿਹੋ। ਧੰਨਵਾਦ।
ਦੇਣ ਵਾਲੇ ਸੂਟ ਆਪਣੇ ਕੋਲ ਬਹੁਤ ਨੋਰਮਲ ਪ੍ਰਾਈਸ ਤੇ ਆ ਗਏ ਆ, ਬਹੁਤ ਸੋਹਣੇ ਸੋਹਣੇ ਸੂਟ ਹੈ। ਜੇ ਤੁਸੀਂ ਦੇਣ ਲੈਣ ਕਰਨਾ ਹੈ, ਸਾਹਿਲ ਭਾਜੀ, ਸਸਤੀ ਵੈਰਾਈਟੀ ਮਿਲੇਗੀ।
ਮੈਂ ਕਿਹਾ ਜਮਾ ਸਸਤੀ ਵੈਰਾਈਟੀ ਹੈ ਭਾਜੀ। ਜਿੰਨੀ ਵੈਰਾਈਟੀ ਦਿਖਾ ਰਹੇ ਹਾਂ ਅੱਜ ਤੁਹਾਨੂੰ ਮੰਗਲਵਾਰ ਦੀ, ਬਿਲਕੁਲ ਨਵੀਂ ਤੇ ਫਰੈਸ਼ ਵੈਰਾਈਟੀ ਹੈ। ਠੀਕ ਹੈ, ਹੁਣੇ ਓਪਨ ਹੋਈ ਹੈ। ਆ ਤੁਸੀਂ ਭਾਜੀ ਦਿਖਾਓ ਵੈਰਾਈਟੀ, ਸਾਰੀ 50 ਆਫ ਹੈ।
ਲੋ ਜੀ, ਇਹ ਸੂਟ ਚੈੱਕ ਕਰੋ ਪਹਿਲਾਂ। ਆਪਣੇ ਕੋਲ ਮਿਲ ਜਾਣਾ ਜੀ, ਜਿਵੇਂ 1150 ਦਾ ਸੂਟ ਹੈ। ਤੁਸੀਂ ਵਰਕ ਚੈੱਕ ਕਰ ਲਓ ਵੀਡੀਓ ਦੇ ਵਿੱਚ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਦੁਪੱਟਾ ਬਹੁਤ ਸੋਹਣਾ ਹੈ, ਡਿਜ਼ਾਈਨ ਬਹੁਤ ਪਿਆਰਾ ਹੈ। ਤੇ ਪ੍ਰਿੰਟਿੰਗ ਸੂਟ ਵਾਲੇ ਮਿਲ ਜਾਣਗੇ, ਮਸਲੀਨ ਦੁਪੱਟੇ, ਕੋਟਨ ਦੇ ਸੂਟ 850 ਦੀ ਰੇਂਜ 'ਚ ਤੁਹਾਨੂੰ ਡਿਜ਼ਾਈਨਿੰਗ ਮਿਲ ਜਾਣੀ ਹੈ। ਡਿਜ਼ਾਈਨ ਬਹੁਤ ਸੋਹਣੇ ਆਏ ਇਹਦੇ ਵਿੱਚ ਵੀ। ਆਹ ਦੇਖੋ ਜੀ, ਸਾਰੇ ਡਿਜ਼ਾਈਨ ਮਿਲ ਜਾਣਾ ਜੀ 850, ਮਸਲੀਨ ਦਾ ਦੁਪੱਟਾ, ਕੋਟਨ ਦਾ ਸੂਟ। ਭਾਜੀ, ਤੁਹਾਡੇ ਕੋਲ ਕਿਹੜਾ ਡਿਜ਼ਾਈਨ ਹੈ?
ਆਹ ਦੇਖੋ ਭਾਜੀ, ਮੇਰੇ ਕੋਲੇ ਵੀ ਬਹੁਤ ਸੋਹਣੇ ਡਿਜ਼ਾਈਨ ਹੈ। ਮੇਰੇ ਕੋਲੇ ਇਸ ਤਰ੍ਹਾਂ ਦੇ ਪਾਰਟੀ ਵੇਅਰ ਸੂਟ ਵੀ ਆਏ ਨੇ, ਜਿਹੜੇ ਕਿ ਆਹ ਦੇਖੋ, 2-2000, 25-2500, 3-3000 ਵਾਲੇ ਸੂਟ ਹੈ, 50% ਆਫ ਤੇ ਆ ਗਏ ਆ। ਇਹਨਾਂ ਦੀ ਕਲਰ ਡਿਜ਼ਾਈਨ ਚੈੱਕ ਕਰੋ ਜੀ। ਕਰੇਪ ਦੇ ਸੂਟ, ਰੰਗ ਰੰਗੇ ਸੂਟ, ਆਹ ਸੱਤ ਰੰਗੇ ਸੂਟ ਆ ਗਏ ਜੀ, ਰੰਗ ਬਰੰਗੇ ਵਿਦ ਦੁਪੱਟਾ, ਉੱਪਰ ਹੈਂਡ ਵਰਕ ਕੀਤਾ ਹੋਇਆ ਸਾਰਾ, ਬਿਲਕੁਲ ਨਵੀਂ ਵੈਰਾਈਟੀ ਹੈ। ਦੁਪੱਟਾ ਰਹਿਣ ਵਾਲਾ ਕੰਟਰਾਸਟ, ਬਾਟਮ ਰਹਿਣ ਵਾਲੀ ਹੈ ਕੰਟਰਾਸਟ।
ਅੱਛਾ ਜੀ, ਤੇ ਹੁਣ ਆਪਾਂ ਚੈੱਕ ਕਰਾਉਂਦੇ ਹਾਂ ਤੁਹਾਨੂੰ, ਬਰਬਰੀ ਦਾ ਸੂਟ ਹੈ, ਦੁਪੱਟਾ ਜਿਹੜਾ ਇਹਦਾ ਇਹ ਵੀ ਬਰਬਰੀ ਦਾ ਹੈ। ਜਿਵੇਂ ਕਿਸੇ ਖਾਸ ਨੂੰ ਦੇਣਾ ਸੂਟ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਘੱਟ ਰੇਟ ਤੇ ਮਿਲ ਜਾਣਾ ਹੈ। ਇਹ ਤੁਹਾਨੂੰ ਬਾਜ਼ਾਰ 'ਚ ਜਿਹੜਾ ਮਿਲੇਗਾ 2200, 2300, ਆਪਾਂ ਤੁਹਾਨੂੰ ਦੇ ਦੇਣਾ ਜੀ 1650 ਦੀ ਰੇਂਜ 'ਚ। ਤੁਸੀਂ ਡਿਜ਼ਾਈਨ ਚੈੱਕ ਕਰ ਲਓ, ਇਹਦੇ ਵਿੱਚ ਕਾਫੀ ਡਿਜ਼ਾਈਨ ਮਿਲ ਜਾਣਗੇ। ਤੇ ਕੁਝ ਕੁ ਜਿਹੜੇ ਡਿਜ਼ਾਈਨ ਹੈ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, 1650 ਦੀ ਰੇਂਜ 'ਚ ਮਿਲ ਜਾਣਗੇ ਸਾਡੇ ਕੋਲ। ਬਰਬਰੀ ਦਾ ਸੂਟ ਹੈ, ਬਰਬਰੀ ਦਾ ਦੁਪੱਟਾ ਜੀ। ਸਾਹਿਲ ਭਾਜੀ, ਕੀ ਹੈ?
ਤੁਸੀਂ ਬਰਬਰੀ ਦਾ ਸੂਟ, ਬਰਬਰੀ ਦਾ ਦੁਪੱਟਾ ਦਿਖਾਇਆ, ਮੈਂ ਵੀ ਬਰਬਰੀ ਦਾ ਸੂਟ ਤੇ ਬਰਬਰੀ ਦਾ ਦੁਪੱਟਾ ਦਿਖਾਉਣ ਲੱਗਿਆ। ਆ ਮੇਰੇ ਕੋਲੇ ਦੁਪੱਟਾ ਸੂਟ ਆਇਆ ਬਰਬਰੀ ਦਾ ਜੀ, ਆ ਚੈੱਕ ਕਰੋ, ਇਹਦੇ ਤੇ ਤੁਸੀਂ ਵਰਕ ਵੀ ਦੇਖ ਸਕਦੇ ਹੋ, ਆਹ ਸਾਰਾ ਵਰਕ ਕੀਤਾ ਹੋਇਆ ਹੈ, ਨਾਲ ਪਲੇਨ ਰਹਿਣ ਵਾਲੀ ਹੈ ਬਾਟਮ ਤੇ ਆ ਰਹਿਣ ਵਾਲਾ ਜੀ ਦੁਪੱਟਾ। ਆ ਆ ਗਏ ਨੇ ਇਹਦੇ ਕਲਰ, ਕਲਰ ਵੀ ਤੁਹਾਨੂੰ ਮਿਲਣੇ ਆ, ਚਾਰ ਚਾਰ ਕਲਰ ਦਾ ਸੈੱਟ ਮਿਲਣਾ। ਬਰਬਰੀ ਦੀ shirt, plain bottom with digital print ਦੁਪੱਟਾ, ਇਹ ਵੀ ਮਿਲਣਾ 1650।
1650 ਦਾ ਦਿਖਾਤਾ ਸਾਹਿਲ ਭਾਜੀ ਨੇ। ਜਿਵੇਂ ਹੁਣ ਤੁਹਾਡੇ ਘਰੇ ਵਿਆਹ ਦਾ ਫੰਕਸ਼ਨ ਹੈ ਤੇ ਤੁਸੀਂ ਜਿਵੇਂ ਦਾਜ ਐਂਡ ਵਰੀ ਬਣਾਉਣੀ ਹੈ, ਦਾਜ ਐਂਡ ਵਰੀ ਵਾਸਤੇ ਬਹੁਤ ਘੱਟ ਰੇਟ ਤੇ ਆਫਰਾਂ ਲਾ ਰੱਖੀਆਂ ਗੋਠੀ ਵਾਲਿਆਂ ਨੇ। ਤੇ ਨਾਲ ਦੀ ਨਾਲ ਹੁਣ ਅੱਜ ਜਿਹੜੀ ਅਸੀਂ ਤੁਹਾਨੂੰ ਵੈਰਾਈਟੀ ਦਿਖਾ ਰਹੇ ਹਾਂ, ਦਿਖਾ ਰਹੇ ਹਾਂ ਲੈਣ ਦੇਣ ਵਾਲੀ। ਲੈਣ ਦੇਣ ਦੇ ਵਿੱਚ ਤੁਹਾਨੂੰ ਕੀ ਕੁਝ ਮਿਲੇਗਾ, ਉਹ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਹਾਂ। ਜਿਵੇਂ ਕਿ ਆਹ ਦੇਖੋ, ਕਰੇਪ ਦਾ ਸੂਟ ਹੈ, ਆਰਗੈਨਿਕ ਦਾ ਸੂਟ ਹੈ, ਦੋ ਸਟੱਫ ਹੈ ਮੇਰੇ ਕੋਲ, ਆਹ ਕਰੇਪ ਦਾ ਤੇ ਆਰਗੈਨਿਕ ਦਾ। ਰੇਟ ਕਿੰਨਾ ਹੈ? ਨਾਲ ਦੁਪੱਟਾ ਵੀ ਹੈ, 950 ਦੀ ਰੇਂਜ ਦਵਾਂਗੇ ਜੀ ਆਪਾਂ ਤੁਹਾਨੂੰ। ਆ ਦੇਖੋ ਜੀ, ਪੂਰੀ ਜਵਾਬਦਾਰੀ ਹੋਏਗੀ। ਪਹਿਲਾਂ ਤੁਸੀਂ ਆਹ ਆਰਗੈਨਿਕ ਬੇਸ ਦੇਖ ਲਓ, 950 ਦੀ ਰੇਂਜ 'ਚ ਹੈ, ਬਹੁਤ ਵਧੀਆ ਕੱਪੜਾ ਹੈ। ਡਿਜ਼ਾਈਨ ਦੇਖੋ ਤੁਸੀਂ, ਚੈੱਕ ਕਰ ਲਓ, ਮੀਡੀਅਮ ਕਲਰ ਵੀ ਮਿਲ ਜਾਣਗੇ। ਇੱਕ ਚਾਰਟ ਆਇਆ ਜੀ ਤੇ ਇੱਕ ਚਾਰਟ ਆਇਆ। ਰੇਟ ਕੀ ਹੈ? 950 ਦੀ ਰੇਂਜ 'ਚ ਮਿਲ ਜਾਊਗਾ। ਨੈਕਸਟ ਡਿਜ਼ਾਈਨ ਭਾਜੀ ਤੁਹਾਡੇ ਕੋਲ ਕੀ ਹੈ, ਦਿਖਾਓ ਮਾੜਾ।
ਆ ਲਓ ਭਾਜੀ, ਆ ਲਓ, ਡਿਜ਼ਾਈਨ ਚੈੱਕ ਕਰੀ ਚਲੋ, ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਚੈੱਕ ਕਰੀ ਚਲੋ। ਆ ਸਾਰੇ ਨਵੇਂ ਡਿਜ਼ਾਈਨ ਹੈ। ਆ ਆ ਗਏ ਜੀ ਗਰਲਿਸ਼ ਲੁੱਕ ਕਢਾਈਆਂ ਵਾਲੇ 1150 ਦੀ ਰੇਂਜ 'ਚ। ਆ ਲਓ।
1150। ਇੱਧਰ ਆ ਜਾਓ ਭਾਜੀ, ਆ ਦੇਖੋ, ਜਿਵੇਂ ਮਸਲੀਨ ਦਾ ਸੂਟ ਹੈ, ਮਸਲੀਨ ਦਾ ਦੁਪੱਟਾ, ਇਹ ਸਾਡੇ ਕੋਲ ਤੁਹਾਨੂੰ ਮਿਲ ਜੂਗਾ 950 ਦੀ ਰੇਂਜ 'ਚ ਜੀ। ਦੁਪੱਟਾ ਵੀ ਨਾਲ ਬਹੁਤ ਸੋਹਣਾ ਹੈ, 950 ਦੀ ਰੇਂਜ 'ਚ ਮਿਲ ਜੂਗਾ। ਕਲਰ ਮੈਂ ਤੁਹਾਨੂੰ ਦਿਖਾ ਦਾਂ, ਇਹ ਕੁਝ ਕੁ ਡਿਜ਼ਾਈਨ ਦਿਖਾ ਰਹੇ ਹਾਂ, ਇਹ ਤੁਹਾਨੂੰ ਕੁਝ ਕੁ ਡਿਜ਼ਾਈਨ ਦਿਖਾ ਰਹੇ ਹਾਂ ਜੀ। ਤੁਹਾਨੂੰ ਡਿਜ਼ਾਈਨ ਕਾਫੀ ਮਿਲ ਜਾਣਗੇ, ਘੱਟੋ ਘੱਟ ਨਹੀਂ ਤਾਂ 105 ਡਿਜ਼ਾਈਨ ਮਿਲ ਜਾਣਗੇ ਜੀ 950 ਦੀ ਵੈਰਾਈਟੀ ਦੇ ਵਿੱਚ। ਆ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਦੁਪੱਟੇ ਨਾਲ ਹੈ ਇਹਨਾਂ ਦੇ। ਸੂਟ ਤੁਸੀਂ ਦੇਖੋ, ਬਹੁਤ ਸੋਹਣਾ ਹੈ। ਨੈਕਸਟ ਡਿਜ਼ਾਈਨ ਦਿਖਾਓ ਭਾਜੀ, ਕੀ ਹੈ ਹੋਰ?
ਆ ਲਓ ਜੀ, ਜੇ ਕਿਸੇ ਭੈਣ ਭਾਈ ਨੇ ਕਾਟਨ ਦੀ ਵੈਰਾਈਟੀ ਲੈਣੀ ਹੈ ਤਾਂ ਕਾਟਨ 'ਚ ਵੀ ਫੁੱਲ ਵੈਰਾਈਟੀ, ਸ਼ੰਕਰ ਬ੍ਰਾਂਡ ਦੇ ਡਿਜੀਟਲ ਪ੍ਰਿੰਟਡ ਸੂਟ ਆ ਰਹੇ ਨੇ। ਆਹ ਦੇਖੋ ਜੀ, ਆਹ ਸਾਰੀ ਵੈਰਾਈਟੀ ਅੱਜ ਦੀ ਹੈ। ਇਸ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਕਿਤੇ ਨਹੀਂ ਮਿਲਣੀ। ਇੰਨੀ ਵੈਰਾਈਟੀ 21 ਦਿਨਾਂ ਦੇ ਮੇਲੇ ਦੇ ਵਿੱਚ ਸਿਰਫ ਮਿਲ ਸਕਦੀ ਹੈ ਗੋਠੀ ਵਰਲਡ ਵਾਈਡ ਤੇ, ਹੋਰ ਕਿਤੇ ਵੀ ਨਹੀਂ ਮਿਲਣੀ ਜੀ।
ਸਹੀ ਗੱਲ ਹੈ ਜੀ, ਕਿਉਂਕਿ ਬਹੁਤ ਘੱਟ ਰੇਟ ਕਰ ਰੱਖਿਆ, ਸਪੈਸ਼ਲ 21 ਦਿਨ ਚੱਲ ਰਿਹਾ ਗੋਠੀ ਵਾਲਿਆਂ ਨੇ ਸਭ ਤੋਂ ਘੱਟ ਰੇਟ, ਜਿਹਦੇ ਵਿੱਚੋਂ 6 ਦਿਨ ਗਏ ਆ ਲੰਘ ਜੀ। ਤੁਸੀਂ ਵੀ ਇਹ ਜਿਹੜਾ ਮੌਕਾ ਹੈ, ਜਿਹੜਾ ਫਾਇਦਾ ਹੈ, ਤੁਸੀਂ ਚੱਕੋ ਤੇ ਜ਼ਰੂਰ ਦੀ ਜ਼ਰੂਰ ਗੋਠੀ ਵਾਲਿਆਂ ਦੀ ਸ਼ੋਪ ਤੇ ਜ਼ਰੂਰ ਆਓ। ਤੁਹਾਨੂੰ ਵੈਰਾਈਟੀ ਦਿਖਾ ਰਹੇ ਹਾਂ ਅਸੀਂ ਨਾਰਮਲ ਪ੍ਰਾਈਸ ਤੇ, ਜਿਵੇਂ ਕਿ 480 ਤੋਂ ਸੂਟ ਸ਼ੁਰੂ ਹੋ ਜਾਂਦਾ ਹੈ।
ਸਿਰਫ 480 ਤੋਂ।
ਵਧੀਆ ਸੂਟ ਹੈ 480 ਤੋਂ ਭਾਜੀ। ਆਹ ਦੇਖੋ, 480 80 ਵਾਲੇ ਸੂਟ ਹੈ, ਦੁਪੱਟੇ ਨਾਲ ਹੈ, ਰੰਗ ਡਿਜ਼ਾਈਨ ਕਾਫੀ ਮਿਲ ਜਾਣਗੇ।
ਲਓ ਜੀ, ਆ ਲਓ ਜੀ।
ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ।
ਆ ਲਓ ਜੀ। ਆ ਦੇਖੋ, ਆ ਸੱਟ ਰਿਹਾ ਭਾਜੀ ਦਵਾ ਦਵ।
480 ਤੇ ਇੱਕ ਕੋਟਨ ਦੁਪੱਟਾ ਆਉਂਦਾ ਭਾਜੀ 650।
650।
ਤੇ ਤੁਸੀਂ ਕਰਨਾ ਕੀ ਹੈ, ਤੁਸੀਂ ਆਣਾ ਕਿੱਥੇ ਹੈ ਭਾਜੀ, ਇਹ ਦੱਸੋ।
ਇਹ ਭਾਜੀ ਇੱਕੋ ਇੱਕ ਸ਼ੋਰੂਮ ਹੈ ਬਠਿੰਡੇ ਸ਼ਹਿਰ ਦਾ, ਜਿਹਦਾ ਕੋਈ ਮੁਕਾਬਲਾ ਨਹੀਂ।
ਨਾਮ ਦੱਸੋ ਭਾਜੀ।
ਭਾਜੀ ਨਾਮ ਵੀ ਦੱਸ ਦਿੰਦੇ ਆ।
ਨਾਮ ਹੈ ਜੀ
ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ।
ਲਓ ਜੀ, ਸੂਟ ਬਹੁਤ ਸੋਹਣੇ ਆ ਚੁੱਕੇ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਮੇਰੇ ਹੱਥ ਜਿਹੜਾ ਸੂਟ ਹੈ, ਬਹੁਤ ਹੀ ਪਿਆਰਾ ਸੂਟ ਹੈ ਜੀ। ਕਲਰ ਚੈੱਕ ਕਰ ਲਓ ਜੀ, ਜਮਾ ਨਿਊ ਕਲਰ ਦੇ ਵਿੱਚ ਆਇਆ। ਵਰਕ ਚੈੱਕ ਕਰ ਲਓ, ਜਮਾ ਨਵੇਂ ਵਰਕ ਦੇ ਵਿੱਚ ਆਇਆ। ਤੇ ਦੁਪੱਟਾ ਮੈਂ ਤੁਹਾਨੂੰ ਚੈੱਕ ਕਰਾਉਂਗਾ ਜੀ, ਬਹੁਤ ਸੋਹਣਾ ਦੁਪੱਟਾ ਆਇਆ ਇਹਦੇ ਨਾਲ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਆਹ ਦੁਪੱਟੇ ਤੇ ਦੇਖੋ ਸਾਰਾ ਕੰਮ ਹੋਇਆ ਹੋਇਆ ਹੈ। ਕਲਰਾਂ ਦੀ ਗੱਲ ਕਰ ਲਈਏ, ਕਲਰ ਤੁਹਾਨੂੰ ਮਿਲ ਜਾਣੇ ਇਹਦੇ ਵਿੱਚ। ਆਹ ਦੇਖੋ, ਚਾਰ ਕਲਰ ਹੈ। ਤੇ ਕੱਪੜੇ ਬਾਰੇ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ, ਜਿਹੜਾ ਇਹਦਾ ਕੱਪੜਾ, ਜਿਹੜਾ ਫੈਬਰਿਕ ਹੈ, ਜਮਾ ਨਵਾਂ ਆਇਆ ਜੀ, ਬਹੁਤ ਸੋਹਣਾ ਫੈਬਰਿਕ ਆਇਆ। ਤੇ ਰੇਟ ਦੀ ਗੱਲ ਕਰ ਲਈਏ, ਰੇਟ ਤੁਹਾਨੂੰ ਮਿਲਣਾ ਜੀ ਸਿਰਫ 2150 ਦੀ ਰੇਂਜ ਸਾਡੇ ਕੋਲ ਆਹ ਵਾਲਾ ਸੂਟ ਜੀ। ਇਸੇ ਤਰ੍ਹਾਂ ਸੋਹਣੇ ਸੋਹਣੇ ਸੂਟ ਬਹੁਤ ਹੈ, ਮੈਂ ਤੁਹਾਨੂੰ ਦਿਖਾਣਾ ਹੁਣੇ ਵੀਡੀਓ ਦੇ ਵਿੱਚ ਹੀ। ਆਹ ਦੇਖੋ, ਚਲਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਡਿਜ਼ਾਈਨ ਦਿਖਾਊਂਗਾ। ਸਾਰੇ ਡਿਜ਼ਾਈਨ ਆਪਣੇ ਕੋਲ ਸੋਹਣੇ ਆ ਗਏ ਆ। ਇੱਕ ਸੂਟ ਆਪਾਂ ਤੁਹਾਨੂੰ ਇਹ ਖੋਲ ਕੇ ਦਿਖਾਣਾ ਮੈਂ। ਵਾਈਟ ਸੂਟ ਹੈ ਜੀ, ਸਾਰਾ ਕੰਮ ਹੋਇਆ ਹੋਇਆ ਸੂਟ ਦੇ ਉੱਪਰ, ਚੈੱਕ ਕਰ ਲਓ, ਸਾਰਾ ਵਰਕ ਹੋਇਆ ਹੋਇਆ, ਆਰਗੈਨਿਕ ਬੇਸ ਹੈ, ਕੱਪੜਾ ਬਹੁਤ ਵਧੀਆ ਹੈ। ਤੇ ਦੁਪੱਟੇ ਦੀ ਗੱਲ ਕਰਾਂ ਮੈਂ ਤੁਹਾਨੂੰ, ਕੰਟਰਾਸਟ ਦੇ ਨਾਲ ਆਇਆ ਜੀ। ਜਿਵੇਂ ਬੋਟਮ ਆ ਗਈ, ਉਹਦੇ ਨਾਲ ਦਾ ਆ ਗਿਆ ਦੁਪੱਟਾ। ਤੇ ਦੁਪੱਟਾ ਵੀ ਕੋਈ ਐ ਨਹੀਂ ਜੀ ਸਿੰਪਲ ਦੁਪੱਟਾ, ਪੂਰਾ ਫੈਂਸੀ ਦੁਪੱਟਾ ਰਹਿਣ ਵਾਲਾ। ਚੈੱਕ ਕਰ ਲਓ, ਬਹੁਤ ਸੋਹਣਾ ਦੁਪੱਟਾ, ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋਵੋਗੇ। ਆ ਦੇਖੋ, ਕਿਆ ਬਾਤ ਹੈ ਜੀ, ਬਹੁਤ ਵਧੀਆ ਦੁਪੱਟਾ ਹੈ। ਤੇ ਕਲਰਾਂ ਦੀ ਗੱਲ ਕਰ ਲਈਏ, ਆਫ ਵਾਈਟ ਦੇ ਨਾਲ ਕੰਟਰਾਸਟ ਚੈੱਕ ਕਰੀ ਚੱਲੋ ਤੁਸੀਂ। ਕੰਟਰਾਸਟ ਸਾਡੇ ਕੋਲ ਸਾਰੇ ਨਵੇਂ ਆਏ ਆ, ਮੈਰੂਨ ਨਾਲ ਆ ਗਿਆ। ਆ ਦੇਖੋ ਜੀ, ਜਮਾਂ ਨਿਊ ਇੰਗਲਿਸ਼ ਕਲਰਾਂ ਦੇ ਸਾਰੇ ਕੰਟਰਾਸਟ ਆ ਗਏ। ਤੇ ਰੇਟ ਦੀ ਗੱਲ ਕਰ ਲਈਏ, 2050 ਦੀ ਰੇਂਜ ਤੁਹਾਨੂੰ ਸੂਟ ਮਿਲ ਜਾਣਾ ਸਾਡੇ ਕੋਲ ਇਹ ਵਾਲਾ। ਤੇ ਡਿਜ਼ਾਈਨ ਮੈਂ ਤੁਹਾਨੂੰ ਚੈੱਕ ਕਰਾ ਦਾਂ। ਆ ਦੇਖੋ ਜੀ, ਸਾਰੇ ਬੇਸ ਸਾਰੇ ਇਹਦੇ ਚ ਆਏ ਆ, ਡਿਜ਼ਾਈਨ ਬਹੁਤ ਸੋਹਣੇ ਆਏ ਆ, ਤੁਸੀਂ ਦੇਖ ਹੀ ਰਹੇ ਹੋ। ਆ ਦੇਖੋ, ਕੰਟਰਾਸਟ ਸਾਰੇ ਆਏ ਆ, ਜਿਵੇਂ ਕਿ ਹੁਣ ਔਰੇਂਜ ਦੇ ਨਾਲ ਮਿਲ ਜੂਗਾ ਜੀ। ਚੀਕੂ ਦਾ ਆਹ ਕਲਰ ਹੈ ਦੇਖੋ, ਆਫ ਵਾਈਟ। ਤੇ ਆ ਆ ਗਿਆ ਜੀ ਦੁਪੱਟਾ। ਦੁਪੱਟਾ ਬਹੁਤ ਸੋਹਣਾ ਇਹਦਾ ਭਾਜੀ, ਦੁਪੱਟਾ ਬਾਹਲਾ ਵਧੀਆ ਆਇਆ, ਚੈੱਕ ਕਰੋ, ਪੂਰਾ ਹੈਵੀ ਦੁਪੱਟੇ ਨਾਲ ਸੂਟ ਆਇਆ ਆਪਣੇ ਕੋਲ। ਆਹ ਦੁਪੱਟਾ ਹੈ ਜੀ, ਇਹਦੀ ਰੇਟ ਜਿਹੜਾ ਹੈਗਾ 2050 ਦੀ ਰੇਂਜ ਤੁਹਾਨੂੰ ਸਾਡੇ ਕੋਲ ਮਿਲਣਾ ਹੈ। ਕਲਰ ਜਿਹੜੇ ਇੱਕ ਦੋ ਰਹਿ ਗਏ, ਉਹ ਵੀ ਮੈਂ ਤੁਹਾਨੂੰ ਦਿਖਾ ਦਾਂ। ਆਹ ਦੇਖੋ ਜੀ, ਆਹ ਕਲਰ ਵੀ ਇਹਦੇ ਵਿੱਚ ਆਇਆ ਮਹਿੰਦੀ। ਤੇ ਨਾਲ ਦੀ ਨਾਲ ਇੱਕ ਬੇਸ ਹੋਰ ਆਇਆ ਮੇਰੇ ਕੋਲ। ਆਹ ਕੰਟਰਾਸਟ ਦੁਪੱਟਿਆਂ ਦੇ ਨਾਲ ਆਪਣੇ ਕੋਲ ਬੇਸ ਆ ਰਹੇ ਸਾਰੇ। ਆਹ ਨਵੇਂ ਕੱਪੜੇ ਆ ਸਾਰੇ, ਡਿਜ਼ਾਈਨਿੰਗ ਤੁਸੀਂ ਦੇਖ ਰਹੇ ਹੋ। ਆਹ ਦੇਖੋ, ਬਹੁਤ ਸੋਹਣਾ ਬੇਸ ਆਇਆ ਜੀ ਆਹ ਵੀ। ਕੱਪੜੇ ਦੀ ਗੱਲ ਕਰ ਲਈਏ, ਜਮਾ ਨਵਾਂ ਕੱਪੜਾ ਹੈ, ਕੰਮ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਬਹੁਤ ਸੋਹਣਾ ਹੈ। ਤੇ ਰੇਟ ਦੀ ਮੈਂ ਗੱਲ ਕਰਾਂ, ਇਹ ਵਾਲਾ ਸੂਟ ਤੁਹਾਨੂੰ ਪਊਗਾ ਜੀ 2250 ਦੀ ਰੇਂਜ ਸਾਡੇ ਕੋਲ। ਦੁਪੱਟਾ ਬਹੁਤ ਸੋਹਣਾ ਇਹਦਾ, ਆਹ ਦੇਖੋ, ਪੂਰਾ ਫੈਂਸੀ ਦੁਪੱਟਾ ਹੈ ਜੀ, ਕਿਆ ਬਾਤ ਹੈ। ਸਟੱਫ ਦੁਪੱਟੇ ਦਾ ਵੀ ਨਵਾਂ ਹੈ। ਇਸੇ ਤਰ੍ਹਾਂ ਦੇ ਨਵੇਂ ਨਵੇਂ ਤੁਸੀਂ ਸੂਟ ਦੇਖਣੇ ਆ, ਵੀਡੀਓ ਸਾਡੇ ਨਾਲ ਬਣੇ ਰਹੀਓ, ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾਵਾਂਗੇ ਅਸੀਂ ਅੱਜ। ਧੰਨਵਾਦ।
ਹਾਂਜੀ ਵੀਰੇ, ਆਹ ਜਿਹੜੀ ਤੁਸੀਂ ਵੈਰਾਈਟੀ ਦੇਖ ਰਹੇ ਹੋ, ਇਹ ਵੈਰਾਈਟੀ ਬਿਲਕੁਲ ਡਿਫਰੈਂਟ ਤੇ ਨਵੀਂ ਹੈ। ਜੇ ਤੁਸੀਂ ਗਰਲਿਸ਼ ਲੁੱਕ, ਜੇ ਤੁਸੀਂ ਲੈਣ ਦੇਣ ਵਾਲੇ, ਜੇ ਤੁਸੀਂ ਪਾਰਟੀ ਵੇਅਰ, ਹਰ ਤਰ੍ਹਾਂ ਦੇ ਸੂਟ ਲੈਣੇ ਆ ਤਾਂ ਮੇਰੇ ਕੋਲ ਆਹ ਦੇਖੋ ਵੀਰੇ, ਇੱਕ ਤੋਂ ਇੱਕ ਵੈਰਾਈਟੀ ਆਈ ਹੈ, ਉਹ ਵੀ set by set with dupatta variety ਹੈ। ਆਹ ਦੇਖੋ, ਆਹ ਰਹਿਣ ਵਾਲਾ ਜੀ ਸੂਟ। ਸੂਟ ਦਾ ਫੈਬਰਿਕ ਦੇਖੋ ਜੀ, ਫੈਬਰਿਕ ਬਿਲਕੁਲ ਨਵਾਂ ਸੈਲਫ ਦੇ ਵਿੱਚ, ਤੇ ਦੁਪੱਟਾ ਜਿਹੜਾ ਹੈ, ਦੁਪੱਟਾ ਵੀ ਸੈਲਫ ਵਾਲਾ। ਆਹ ਦੇਖੋ ਜੀ, ਆਪਾਂ ਇੱਕ ਦੁਪੱਟਾ ਤੁਹਾਨੂੰ ਓਪਨ ਕਰਕੇ ਦਿਖਾ ਰਹੇ ਹਾਂ ਸੂਟ ਦਾ। ਆਹ ਰਹਿਣ ਵਾਲਾ ਜੀ ਦੁਪੱਟਾ, ਝਿਲਮਿਲ ਸਿਤਾਰਿਆਂ ਵਰਗਾ ਦੁਪੱਟਾ ਹੈ ਜੀ। ਕਲਰ ਇਹਦੇ ਚ ਰਹਿਣ ਵਾਲੇ ਹੈ ਤਿੰਨ। ਆਹ ਦੇਖੋ, ਆਹ ਤਿੰਨ ਕਲਰ ਆਪਾਂ ਡਿਸਪਲੇ ਕੀਤੇ ਆ। ਦੂਜਾ ਜਿਹੜਾ ਡਿਜ਼ਾਈਨ ਰਹਿਣ ਵਾਲਾ ਹੈ, ਉਹ ਵੀ ਗਰਲਿਸ਼ ਲੁੱਕ ਨੈਕ ਸਟਾਈਲ ਦੇ ਵਿੱਚ ਰਹਿਣ ਵਾਲਾ ਹੈ। ਇਸ ਤਰ੍ਹਾਂ ਦੇ ਮੇਰੇ ਕੋਲ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆਏ ਹੈ, ਜਿਨ੍ਹਾਂ ਦੇ ਕਲਰ ਡਿਜ਼ਾਈਨ ਤੁਹਾਨੂੰ ਬਿਲਕੁਲ ਨਵੇਂ ਮਿਲਣਗੇ ਜੀ, ਬਿਲਕੁਲ ਨਵੇਂ ਡਿਜ਼ਾਈਨ। ਆ ਸਾਰੇ ਡਿਜ਼ਾਈਨ ਮੈਂ ਤੁਹਾਨੂੰ ਅਲੱਗ-ਅਲੱਗ ਦਿਖਾ ਰਿਹਾ, ਰੇਟ ਅਲੱਗ-ਅਲੱਗ ਹੈ ਜੀ। 1050, 1150, 1400, 1500 ਤੱਕ ਤੁਹਾਨੂੰ ਵਧੀਆ ਵੈਰਾਈਟੀ ਮਿਲ ਜਾਣੀ ਹੈ। ਆ ਡਿਜ਼ਾਈਨ ਚੈੱਕ ਕਰੀ ਚੱਲੋ ਤੁਸੀਂ। ਆ ਸਾਰੇ ਡਿਜ਼ਾਈਨ ਅੱਜ ਦੇ ਡਿਜ਼ਾਈਨ ਨੇ। ਅੱਜ ਦੀ ਓਪਨਿੰਗ ਹੈ ਇਹਨਾਂ ਦੀ ਮੰਗਲਵਾਰ, ਤੇ ਜਿਹੜਾ ਆਪਣਾ 21 ਦਿਨਾਂ ਦਾ ਮੇਲਾ, ਉਹਦਾ ਅੱਜ ਛੇਵਾਂ ਦਿਨ ਸ਼ੁਰੂ ਹੋ ਗਿਆ।
ਭਾਜੀ, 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 ਮੈਂ ਉਹੀ ਪੁੱਛ ਰਿਹਾ ਸੀ, ਇੰਨੇ ਸਸਤੇ ਸੂਟ ਕਿਉਂ ਲਾ ਰੱਖਿਆ ਤੁਸੀਂ?
ਉਹ ਭਾਜੀ, ਆਫਰਾਂ ਚੱਲਦੀਆਂ 50% ਆਫ ਦੀਆਂ, ਲੋਹੜੀ ਤੱਕ ਦੀਆਂ ਆਫਰਾਂ ਆ ਗਈਆਂ ਆਪਣੇ ਕੋਲੇ, ਲੋਹੜੀ ਤੱਕ ਦੀਆਂ।
ਮੈਡਮ ਜੀ, ਆਂਟੀ ਜੀ, ਸਾਰੇ ਡਿਜ਼ਾਈਨ ਨਵੇਂ ਆਏ ਆ। ਜਿਹੜਾ ਡਿਜ਼ਾਈਨ ਮੈਂ ਦਿਖਾ ਰਿਹਾ, ਕਰੇਪ ਦੇ ਉੱਪਰ ਸੈਮੀ ਦਾ ਡਿਜ਼ਾਈਨ ਹੈ ਜੀ। ਕਰੇਪ ਦੇ ਉੱਪਰ ਸੈਮੀ ਦਾ ਡਿਜ਼ਾਈਨ ਹੈ। ਦੁਪੱਟਾ ਬੜਾ ਪਿਆਰਾ ਹੈ, ਕੱਟ ਵਰਕ ਦੁਪੱਟਾ ਹੈ, ਕੱਟ ਵਰਕ ਘੇਰਾ ਹੈ, ਟਾਈ ਪੱਟੀ ਨਾਲ ਹੈ, ਟਾਈ ਪੱਟੀ ਨਾਲ ਹੈ। ਕਰੇਪ ਦਾ ਸੂਟ ਹੈ, 3 ਮੀਟਰ ਸਲਵਾਰ ਹੈ, ਪਾਰਟੀ ਵੇਅਰ ਬੇਸ ਹੈ। ਰੇਟ ਹੈ 1950 ਰੁਪਏ ਦਾ, 48 ਲੰਬਾਈ, 48 ਲੰਬਾਈ, 1950 ਰੁਪਏ ਦਾ। ਬਹੁਤ ਹੀ ਸੋਹਣਾ ਕੱਟ ਵਰਕ ਬਣਿਆ ਇਸ ਦੁਪੱਟਾ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਦੁਪੱਟਾ ਹੈ। ਸਾਰਾ ਦੁਪੱਟਾ ਕੱਟ ਵਰਕ ਦਾ, ਕੱਟ ਵਰਕ ਫੈਂਸੀ ਲੁੱਕ ਦੇ ਅੰਦਰ ਆ ਜਾਂਦੀ ਹੈ। ਜਿਹੜੀ ਕੱਟ ਵਰਕ ਹੈ, ਫੈਂਸੀ ਲੁੱਕ ਦੇ ਅੰਦਰ ਆ ਜਾਂਦੀ ਹੈ। ਕਲਰ ਮਿਲਣਗੇ ਤਿੰਨ ਜੀ।
ਦਿਖਾਇਓ ਭਾਜੀ, ਕਲਰ ਕਿਹੜੇ ਆ?
ਇਹ ਆਹ ਰਜਤ ਭਾਜੀ, ਕਲਰ ਆਫ ਵਾਈਟ ਹੀ। ਦੁਪੱਟਾ ਵੀ ਚੈੱਕ ਕਰਾਉਂਗਾ ਨਾਲੇ, ਇਹਦੀ ਗੱਲ ਕੱਲਾ ਸੂਟ ਨਹੀਂ, ਦੁਪੱਟਾ ਵੀ ਚੈੱਕ ਕਰਾਉਂਗਾ। ਕੱਟ ਵਰਕ ਦਾ ਦੁਪੱਟਾ ਕਿਹਾ, ਕੱਟ ਵਰਕ ਦਾ ਦੁਪੱਟਾ ਹੋਊਗਾ ਵੀਰ ਜੀ। ਦੁਪੱਟਾ ਚੈੱਕ ਕਰੋ, ਸਕਿਨ ਕਲਰ ਹੈ, ਕਲਰ ਸਕਿਨ ਹੈ, ਬਹੁਤ ਹੀ ਸੋਹਣਾ। ਕਲਰ ਪੀਚ ਹੈ, ਬਹੁਤ ਹੀ ਸੋਹਣਾ ਕਲਰ ਪੀਚ ਹੈ, ਕਲਰ ਪਿੰਕ ਹੈ, ਚਾਰ ਕਲਰਾਂ ਸੈੱਟ ਹੈ। ਆਰਟੀਕਲ ਬਹੁਤ ਪਿਆਰਾ ਹੈ, 1950 ਰੇਟ ਹੈ, ਪਾਰਟੀ ਵੇਅਰ ਬੇਸ ਹੈ। ਸਾਡੇ ਰੇਟ ਪੂਰੇ ਬਾਜ਼ਾਰ ਨਾਲ ਘੱਟ ਨੇ, ਸਾਡੇ ਤੋਂ ਵੱਧ ਵੈਰਾਈਟੀ ਹੈ। ਜਿੰਨਾ ਮੰਗਲਵਾਰ ਨਾਮ ਨਵਾਂ ਮਾਲ ਖੁੱਲਿਆ, ਮਾਲ ਤੇ ਨਿਗਾਹ ਮਾਰ ਲਓ, ਆਹ ਸਾਰਾ ਮਾਲ ਮੰਗਲਵਾਰ ਦਾ ਹੈ। ਔਰ ਦੂਰ ਤੱਕ ਨਿਗਾਹ ਮਾਰ ਲਓ, ਸਾਰਾ ਮਾਲ ਮੰਗਲਵਾਰ ਦਾ। ਸਾਹਿਲ ਭਾਜੀ ਸੈੱਟ ਕਰ ਰਹੇ ਨੇ, ਉਹ ਮਾਲ ਮੰਗਲਵਾਰ ਦਾ। ਸਾਰੇ ਡਿਜ਼ਾਈਨ ਪਿੱਛੇ ਨਿਗਾਹ ਮਰਾ ਲਓ ਭਾਜੀ, ਇਹ ਅੱਜ ਦਾ ਮਾਲ ਹੈ ਜਾਂ ਨਵਾਂ ਆਇਆ?
ਪ੍ਰਦੀਪ ਜੀ, ਪ੍ਰਦੀਪ ਜੀ।
ਹਾਂਜੀ ਭਾਜੀ।
ਉਹ ਇੰਨੇ ਰੇਟ ਕਿਉਂ ਘੱਟ ਕਰ ਰੱਖੇ ਆ ਤੁਸੀਂ?
ਇਹ ਵੀਰੇ 21 ਦਿਨ ਸਪੈਸ਼ਲ ਦਾ ਅੱਜ ਛੇਵਾਂ ਦਿਨ ਹੈ।
ਅੱਛਾ।
21 ਦਿਨ ਸਪੈਸ਼ਲ ਦਾ ਅੱਜ ਛੇਵਾਂ ਦਿਨ ਹੈ। 21 ਦਿਨ ਹੀ ਧਮਾਕੇ ਹੋਣਗੇ। 21 ਦੇ 21 ਦਿਨਾਂ ਦੇ ਅੰਦਰ ਇੱਕ ਇੱਕ ਚੀਜ਼ ਪੂਰੇ ਬਾਜ਼ਾਰ ਦੀ ਜਵਾਬਦਾਰੀ ਸਾਡੀ, ਇੱਕ ਇੱਕ ਚੀਜ਼ ਦੇ ਬਾਜ਼ਾਰ ਨਾਲੋਂ ਘੱਟ ਮਿਲੂਗੀ, ਚੀਜ਼ਾਂ ਨਵੀਂ ਮਿਲਣਗੀਆਂ, ਵੈਰਾਈਟੀ ਬਣੀ ਮਿਲੂਗੀ, ਰੇਟ ਮਿਲੂਗਾ ਅੱਧਾ। ਅੱਗੇ ਚੱਲ ਰਿਹਾ ਵਿਆਹ ਸ਼ਾਦੀ, ਵਿਆਹ ਸ਼ਾਦੀ ਤੇ ਜਿੰਨੀਆਂ ਆਫਰਾਂ ਮਿਲਣਗੀਆਂ, ਸਾਰੇ 50% ਮਿਲਣਗੀਆਂ। ਮੈਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਦਾਜਵਰੀ ਦੇ ਸੂਟ ਬਣਾਉਣੇ ਆ, ਜਲਦੀ ਜਲਦੀ ਵਿਜ਼ਿਟ ਕਰੋ ਜੀ। ਸਾਰੇ ਡਿਜ਼ਾਈਨ ਨਵੇਂ ਦਊਂਗਾ, ਸਾਰੇ ਡਿਜ਼ਾਈਨ ਬਾਜ਼ਾਰ ਨਾਲੋਂ ਅੱਧੇ ਰੇਟ ਦਊਂਗਾ ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ, ਵੈਰਾਈਟੀ ਵੱਧ ਦਊਂਗਾ। ਵੈਰਾਈਟੀ ਵੱਧ ਰੱਖਣ ਦਾ ਬਹੁਤ ਵੱਡੀ ਕਾਰਨ ਹੈ ਜੀ, ਸਾਡੇ ਕੋਲ ਕਸਟਮਰ ਬਹੁਤ ਹੁੰਦਾ ਹੈ। ਕਸਟਮਰ ਬਹੁਤ ਦੀ ਵਜ੍ਹਾ ਨਾਲ, ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਵੈਰਾਈਟੀ ਤਾਂ ਵੱਧ ਖੋਲਦੇ ਆ ਕਿ ਵੈਰਾਈਟੀ ਹਰੇਕ ਕਸਟਮਰ ਦੇ ਅੱਗੇ ਖੁੱਲ ਜੇ, ਹਰੇਕ ਕਸਟਮਰ ਦੇ ਅੱਗੇ ਖੁੱਲ ਜੇ। ਨਵੀਆਂ ਚੀਜ਼ਾਂ ਜੀ, ਜਿੰਨੇ ਡਿਜ਼ਾਈਨ ਆਣਗੇ, ਸਾਰੇ 50% ਆਫ ਤੇ ਆਣਗੇ। ਅਗਲਾ ਡਿਜ਼ਾਈਨ ਇਸ ਤੋਂ ਜ਼ਿਆਦਾ ਸੋਹਣਾ ਵੀਰ ਜੀ, ਵੀਡੀਓ ਨਾਲ ਜੁੜੇ ਰਹੀਓ ਜੀ। ਧੰਨਵਾਦ ਜੀ। ਭਾਜੀ।
ਹਾਂਜੀ।
ਜਿਹੜਾ ਆਰਟੀਕਲ ਮੈਂ ਦਿਖਾ ਰਿਹਾ ਨਾ ਗੋਟਾ ਪੱਟੀ ਦਾ, ਮੈਂ ਨਹੀਂ ਕਹਿੰਦਾ ਪੂਰੇ ਬਾਜ਼ਾਰ 'ਚ ਕਿੱਥੇ ਮਿਲੂਗਾ, ਜਵਾਬਦਾਰੀ ਹੈ, ਕਹਿਣ ਦੀ ਗੱਲ ਨਹੀਂ, ਸਹੀ ਗੱਲ ਕਹਿ ਰਿਹਾ। ਗੋਟਾ ਪੱਟੀ ਦਾ ਡਿਜ਼ਾਈਨ ਹੈ, ਫਲੋਵਰ ਦੁਪੱਟਾ ਬਣਿਆ ਹੈ। ਗਲਾ ਚੈੱਕ ਕਰ ਸਕਦੇ ਹੋ, ਗੋਟਾ ਪੱਟੀ ਪਲੱਸ ਮੀਟਰ ਵਰਕ ਦਾ ਡਿਜ਼ਾਈਨ ਹੈ। ਇੰਨਾ ਵਧੀਆ ਡਿਜ਼ਾਈਨ ਹੈ, ਐਡਾ ਪਿਆਰਾ ਡਿਜ਼ਾਈਨ ਹੈ, ਐਡਾ ਖੂਬਸੂਰਤ ਦੁਪੱਟਾ ਵੀ ਜੀ, ਐਡਾ ਸੋਹਣਾ ਦੁਪੱਟਾ, ਮੈਂ ਕੀ ਨਹੀਂ ਕਹਿੰਦਾ ਕਿੱਥੇ ਮਿਲੂਗਾ। 1250 ਰੁਪਏ ਦਾ, ਬਹੁਤ ਹੀ ਪਿਆਰਾ, ਸਕਰੀਨਸ਼ਾਟ ਬਣਦਾ ਹੀ ਬਣਦਾ, 100% ਬਣਦਾ, 101% ਬਣਦਾ।
ਕਿੰਨੇ ਦਾ?
1250 ਰੁਪਏ, ਗੋਟਾ ਪੱਟੀ, ਗੋਟਾ ਪੱਟੀ 1250, ਚਾਰ ਕਲਰਾਂ ਸੈੱਟ ਹੈ। ਚੈੱਕ ਕਰਾ ਦੇ ਗੋਟਾ ਪੱਟੀ, ਘੇਰਾ ਚੈੱਕ ਕਰਾ ਦੇ ਗੋਟਾ ਪੱਟੀ ਦਾ, ਗਲਾ ਚੈੱਕ ਕਰਾ ਦੇ, ਬ੍ਰਾਂਡ ਮਿਲਰ ਦਾ ਨੰਬਰ ਚੈੱਕ ਕਰਾ ਦੇ, ਕੁਆਲਿਟੀ ਨੰਬਰ ਚੈੱਕ ਕਰਾ ਦੇ, ਡਿਜ਼ਾਈਨ ਨੰਬਰ ਚੈੱਕ ਕਰਾ ਦੇ। ਡਿਜ਼ਾਈਨ ਬਹੁਤ ਸੋਹਣਾ, ਗੋਟਾ ਪੱਟੀ ਦਾ ਦੁਪੱਟਾ ਬਹੁਤ ਪਿਆਰਾ ਹੈ, ਬਿਲਕੁਲ ਲਾਈਟ ਵੇਟ ਦਾ ਦੁਪੱਟਾ, ਬਿਲਕੁਲ ਲਾਈਟ ਵੇਟ ਦਾ, ਫੁੱਲ ਵਰਗਾ ਦੁਪੱਟਾ ਭਾਈ ਜੀ, ਫੁੱਲ ਵਰਗਾ, ਫੁੱਲ ਵਰਗੇ ਦੁਪੱਟਾ, ਬਿਲਕੁਲ ਹਲਕਾ ਹਲਕਾ ਫੁਲਕਾ ਲਾਈਟ ਵੇਟ, ਹਲਕਾ ਫੁਲਕਾ ਲਾਈਟ ਵੇਟ ਗੋਟਾ ਪੱਟੀ ਦਾ ਡਿਜ਼ਾਈਨ ਬਣਾ। ਗਲਾ ਚੈੱਕ ਕਰ ਰਿਹਾ, 2500 ਵਾਲਾ ਸੂਟ ਮਿਲਣ ਜਾ ਰਿਹਾ ਗੋਟਾ ਪੱਟੀ ਦਾ, 1250, ਸਕਰੀਨਸ਼ਾਟ ਬਣਦਾ ਹੈ ਬਣਦਾ। ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਸੋਹਣੇ ਨੇ, ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਹੈ, ਬਹੁਤ ਹੀ ਸੋਹਣੇ ਹੈ, ਸਾਰੇ ਡਿਜ਼ਾਈਨ ਨਵੇਂ ਆਏ ਹੋਏ। ਇਸ ਤੋਂ ਅਗਲਾ ਆਰਟੀਕਲ ਦਿਖਾ ਰਿਹਾ ਸਾਹਿਲ ਭਾਜੀ, ਸਾਰੇ ਡਿਜ਼ਾਈਨ ਨਵੇਂ ਦਿਖਾਊਗਾ। ਜੋ ਡਿਜ਼ਾਈਨ ਅੱਜ ਹੈ ਨਾ, ਸਾਹਿਲ ਭਾਜੀ ਕੱਲਾ ਉਹ ਦਿਖਾਊਗਾ, ਅੱਜ ਵਾਲੇ ਡਿਜ਼ਾਈਨ ਦਿਖਾਊਗਾ, ਮੰਗਲਵਾਰ ਵਾਲੇ ਡਿਜ਼ਾਈਨ ਦਿਖਾਊਗਾ, ਉਹ ਸਾਰੇ ਡਿਜ਼ਾਈਨ 50% ਆਫ ਹੋਊਗਾ। ਕਹਿਣ ਦੀ ਗੱਲ ਨਹੀਂ, ਦਵਾਂਗੇ 50 ਆਫ ਤੇ। ਦਿਖਾਓ ਸਾਹਿਲ ਭਾਜੀ, ਕੀ ਦਿਖਾ ਰਹੇ ਹੋ?
ਮੈਂ ਜਿਹੜੇ ਸੂਟ ਤੁਹਾਨੂੰ ਦਿਖਾਉਣ ਲੱਗਿਆ, ਦੇਣ ਲੈਣ ਵਾਲੇ 500, 600, 650 ਦੀ ਰੇਂਜ 'ਚ ਬਹੁਤ ਹੀ ਸ਼ਾਨਦਾਰ ਤੇ ਸੋਹਣੇ ਸੂਟ ਦਿਖਾਉਣ ਲੱਗਿਆ। ਆਪਣੇ ਘਰੇ ਮੈਰਿਜ ਆ ਗਈ, ਆਪਾਂ ਦੇਣ ਲੈਣ, ਆਪਾਂ ਨਾਨਕ ਛੱਕ ਭਰਨੀ ਹੈ ਤਾਂ ਆਹ ਦੇਖੋ ਜੀ, ਡਿਜ਼ਾਈਨ ਚੈੱਕ ਕਰੋ, ਵਿਦ ਦੁਪੱਟਾ ਸੂਟ ਨੇ, ਢੇਰਾਂ ਦੇ ਢੇਰ ਆ ਗਏ ਆ। ਇਹ ਰੇਟ ਰਹਿਣ ਵਾਲਾ ਹੈ ਜੀ, ਆਹ ਦੇਖੋ 500 ਦੀ ਰੇਂਜ 'ਚ, ਆਹ ਰੇਟ ਰਹਿਣ ਵਾਲਾ ਜੀ 600 ਦੀ ਰੇਂਜ 'ਚ। ਆਹ ਕਾਟਨ ਦੇ ਦੁਪੱਟਿਆਂ ਵਾਲੇ ਸੂਟ ਹੈ ਮੇਰੇ ਕੋਲੇ 480 ਦੀ ਰੇਂਜ 'ਚ, ਜਿਹਦੇ ਕਲਰ ਚੈੱਕ ਕਰੋ ਵੀਰੇ, ਆਹ ਲਓ, ਆਹ ਕਲਰ ਨੇ। ਆਪਣੇ ਘਰੇ ਮੈਰਿਜ ਦਾ ਫੰਕਸ਼ਨ ਆ ਗਿਆ, ਦੇਣ ਲੈਣ ਵਾਸਤੇ ਸੂਟ ਚਾਹੀਦੇ ਆ ਤਾਂ ਵੈਰਾਈਟੀ ਦੀ ਕੋਈ ਕਮੀ ਨਹੀਂ। ਇੱਕ ਕੱਪੜਾ ਮੇਰੇ ਕੋਲੇ ਆਇਆ ਜੀ, ਆਹ ਮਸਲੀਨ, ਸੋਲੋ ਪੀਸ ਓਪਨ ਕਰਕੇ ਦਿਖਾਉਣ ਲੱਗਿਆ ਤੁਹਾਨੂੰ। ਆਹ ਲਓ ਵੀਰੇ, ਆਹ ਚੈੱਕ ਕਰੋ ਮੇਰਾ ਆਰਟੀਕਲ। ਇਹ ਆ ਗਈ ਜੀ ਮਸਲੀਨ ਦੀ ਸ਼ਰਟ। ਦੇਖੋ, ਡਿਜੀਟਲ ਪ੍ਰਿੰਟ ਕੀਤਾ ਹੋਇਆ ਸਾਰੀ ਤੇ, ਹਵਾ ਨਾਲ ਉੱਡੀ ਜਾਂਦੀ ਹੈ। ਆਹ ਦੇਖੋ ਜੀ, ਆਹ ਸਾਰੀ 3D printing ਦੇ ਉੱਤੇ ਵਰਕ ਕੀਤਾ ਹੋਇਆ। ਉਸ ਤੋਂ ਬਾਅਦ ਰਹਿਣ ਵਾਲਾ ਜੀ ਦੁਪੱਟਾ, ਤੇ ਆਹ ਇਸ ਤਰ੍ਹਾਂ ਦੇ ਇਹਦੇ ਕਲਰ ਚਾਰਟ ਆਣਗੇ। ਸਾਰੀ ਵੈਰਾਈਟੀ 50% ਆਫ ਮਿਲਣੀ ਹੈ 21 ਦਿਨਾਂ ਦੇ ਮੇਲੇ 'ਚ।
ਮੈਂ ਪ੍ਰਦੀਪ ਕੁਮਾਰ ਗੋਠੀ ਵਰਲਡ ਵਾਈਡ ਤੁਹਾਡੇ ਵਾਸਤੇ ਲੈ ਕੇ ਆਇਆ। ਮੰਗਲਵਾਰ ਹੈ, ਮੰਗਲਵਾਰ ਦੀ ਨਵੀਂ ਆਈਟਮ ਲੈ ਕੇ ਆਇਆ ਜੋ ਕਿ 50% ਆਫ ਤੇ ਹੈ। ਆਹ ਮੇਰਾ ਆਰਟੀਕਲ ਹੈ ਜੀ, ਲੌਂਗ ਪਾਕਿਸਤਾਨੀ, ਬਹੁਤ ਡਿਮਾਂਡ ਹੈ ਜੀ, ਬਹੁਤ ਡਿਮਾਂਡ ਹੈ ਜੀ, ਬਹੁਤ ਡਿਮਾਂਡ ਹੈ। ਪਿਓਰ ਦੇ ਦੁਪੱਟੇ ਨਾਲ ਆਇਆ ਆਰਟੀਕਲ, ਬਹੁਤ ਸੋਹਣਾ, ਉੱਪਰ ਤੱਕ ਵਰਕ ਹੈ ਪੂਰਾ, 48 ਲੰਬਾਈ ਹੈ, ਲੰਬਾਈ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਆਰਟੀਕਲ ਹੈ ਵੀਰ ਜੀ, ਜਿਹਦਾ ਰੇਟ ਹੈ 1800 ਰੁਪਏ। 1800 ਰੁਪਏ 'ਚ ਤਿੰਨ ਕਲਰਾਂ ਚਾਰਟ ਹੈ, ਤਿੰਨੇ ਕਲਰ ਬਹੁਤ ਪਿਆਰੇ ਹੈ। ਸਕਰੀਨਸ਼ਾਟ ਬਣਦਾ ਹੀ ਬਣਦਾ। ਪਾਰਟੀ ਵੇਅਰ ਸੂਟ ਹੈ, ਸ਼ਰਾਰਾ ਬਣਾ ਲਓ, ਗਰਾਰਾ ਬਣਾ ਲਓ, ਲੌਂਗ ਕੁਰਤੀ ਨਾਲ ਘੱਗਰਾ ਬਣਾ ਲਓ, ਬਹੁਤ ਸੋਹਣਾ ਆਰਟੀਕਲ ਹੈ। ਇਹ ਜਿਹੜੇ ਆਰਟੀਕਲ ਲੈ ਕੇ ਆਏ ਤੁਹਾਡੇ ਮੰਗਲਵਾਰ ਦੇ ਨਵੇਂ ਡਿਜ਼ਾਈਨ ਲੈ ਕੇ ਆਏ। ਅੱਜ ਮੰਗਲਵਾਰ ਹੈ, ਮੰਗਲਵਾਰ ਦੇ ਸਾਰੇ ਨਵੇਂ ਡਿਜ਼ਾਈਨ ਆਏ। ਉਹ ਜਿੰਨੇ ਡਿਜ਼ਾਈਨ ਹੈ ਸਾਰੇ 50% ਆਫ ਤੇ ਹੈ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦਿਖਾਵਾਂਗੇ, ਬਹੁਤ ਸੋਹਣੇ ਸੋਹਣੇ ਚੀਜ਼ਾਂ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੀਓ ਜੀ। ਅਗਲਾ ਆਰਟੀਕਲ ਇਸ ਤੋਂ ਵਧੀਆ ਹੋਵੇਗਾ ਜੀ। ਹੋਰ ਡਿਜ਼ਾਈਨ ਨਵਾਂ ਜੀ, ਡਿਜ਼ਾਈਨ ਨੰਬਰ 2, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ। ਆਰਟੀਕਲ ਚੈੱਕ ਕਰੋ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਜਿਹਦੀ ਬਾਟਮ ਹੈ ਫੁੱਲ ਪਿਓਰ ਦੀ, ਫੁੱਲ ਪਿਓਰ ਦੀ ਕਰੇਪ ਲੱਗੀ ਹੋਈ, 60 ਗ੍ਰਾਮ ਓਰੀਜਨਲ ਕੁਆਲਿਟੀ ਲੱਗੀ ਹੈ, ਚਾਲੂ ਬਾਲੂ ਕੱਪੜਾ ਨਹੀਂ ਲੱਗਿਆ। ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਜਿਹਦਾ ਰੇਟ ਹੈ 1900 ਰੁਪਏ ਦਾ। ਖੁਸ਼ ਹੋਊਗਾ, ਸਾਰੇ ਕਲਰ ਨਵੇਂ ਆਏ ਆ, ਮੰਗਲਵਾਰ ਦਾ ਦਿਨ ਹੈ, ਸਾਰੇ ਡਿਜ਼ਾਈਨ ਨਵੇਂ ਆਏ ਆ। ਉਹ ਜਿੰਨੇ ਡਿਜ਼ਾਈਨ ਨਵੇਂ ਆਏ, ਤੁਹਾਨੂੰ ਸਾਰੇ ਡਿਜ਼ਾਈਨ ਦਿਖਾਊਂਗਾ। ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਕਰੇਪ ਦੀ ਸਲਵਾਰ ਲੱਗੀ ਹੈ। ਏ ਕਲਾਸ ਕੁਆਲਿਟੀ ਆਪਣੀ, ਡਿਜ਼ਾਈਨਿੰਗ ਬਹੁਤ ਵਧੀਆ, ਕਲਰ ਬਹੁਤ ਸੋਹਣੇ ਸੋਹਣੇ ਆਏ ਨੇ। ਤੇ ਬਾਟਮ ਦੀ ਗੱਲ ਕਰੀਏ, ਬਾਟਮ ਹੈ ਪਿਓਰ ਦੀ, ਪਿਓਰ ਦੀ ਬਾਟਮ ਨਾਲ ਲੈ ਕੇ ਆਏ ਆਪਾਂ ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ। ਆਰਟੀਕਲ ਬਹੁਤ ਸੋਹਣਾ ਆਰਟੀਕਲ ਹੈ ਜੀ। 3-3 ਮੀਟਰ ਸਲਵਾਰ ਹੈ, ਬਰਬਰੀ ਦਾ ਸ਼ਰਟ ਹੈ, ਬਰਬਰੀ ਦਾ ਦੁਪੱਟਾ ਹੈ, 3 ਮੀਟਰ ਬਾਟਮ ਹੈ, ਬਾਟਮ ਪਿਓਰ ਕਰੇਪ ਦੀ ਲੱਗੀ ਹੈ। ਆਰਟੀਕਲ ਬਹੁਤ ਸੋਹਣਾ, ਸਾਰੇ ਕਲਰ ਨਵੇਂ ਆਏ ਨੇ। <clears throat> ਮੰਗਲਵਾਰ ਦਾ ਦਿਨ ਹੈ, ਸਾਰੇ ਡਿਜ਼ਾਈਨ ਹੁਣ ਨਵੇਂ ਦਿਖਾ ਰਿਹਾ ਮੈਂ। ਏ ਕਲਾਸ ਕੁਆਲਿਟੀ ਹੈ ਜੀ, ਏ ਕਲਾਸ ਡਿਜ਼ਾਈਨਿੰਗ ਹੈ। ਇਹ ਉਹ ਚੀਜ਼ਾਂ ਨੇ ਜਿਹੜੀਆਂ ਮੇਰੇ ਭੈਣਾਂ ਵਰਕ ਨਹੀਂ ਪਸੰਦ ਕਰਦੀਆਂ ਨਾ, ਵਰਕ ਨਹੀਂ ਪਸੰਦ ਕਰਦੀਆਂ, ਸਿੰਪਲ ਸੂਟ ਬਣਾਉਣਾ ਚਾਹੁੰਦੀ ਹੈ, ਪਲਾਜ਼ੋ ਸੂਟ ਬਣਾਉਣਾ ਚਾਹੁੰਦੀ, ਸ਼ਰਾਰਾ ਸੂਟ ਬਣਾਉਣਾ, ਗਰਾਰਾ ਸੂਟ ਬਣਾਉਣਾ, ਸਲਵਾਰ ਸੂਟ, ਪੰਜਾਬੀ ਸੂਟ, ਸਲਵਾਰ ਸੂਟ, ਜੋ ਮਰਜ਼ੀ ਬਣਾ ਸਕਦੇ ਹੋ। ਰੇਟ ਹੈ 1900 ਰੁਪਏ ਦਾ। ਅਗਲਾ ਡਿਜ਼ਾਈਨ ਦਿਖਾ ਰਿਹਾ ਸਾਹਿਲ ਭਾਜੀ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਜਿਵੇਂ ਪ੍ਰਦੀਪ ਭਾਜੀ ਨੇ ਤੁਹਾਨੂੰ ਦਿਖਾਇਆ ਥੋੜੇ ਪਾਰਟੀ ਵੇਅਰ ਟੱਚ 'ਚ, ਮੈਂ ਲੈ ਕੇ ਆਇਆ ਵੀਰੇ ਤੁਹਾਡੇ ਲਈ ਸ਼ੰਕਰ ਬ੍ਰਾਂਡ ਦੇ। ਬ੍ਰਾਂਡ ਚੈੱਕ ਕਰ ਲਓ, ਸ਼ੰਕਰ ਬ੍ਰਾਂਡ ਦੇ ਡਿਜੀਟਲ ਪ੍ਰਿੰਟ ਲੈ ਕੇ ਆਏ ਆ, ਨਾਲ ਲੈ ਕੇ ਆਇਆ ਮੈਚਿੰਗ ਆ। ਆ ਲਓ ਜੀ, ਇੱਕ ਸੂਟ ਮੈਂ ਓਪਨ ਕਰਨ ਲੱਗਿਆ ਤੁਹਾਡੇ ਮੂਹਰੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਤੁਹਾਡੇ ਵਾਸਤੇ ਆਹ ਪੀਸ ਓਪਨ ਕਰਨ ਲੱਗਿਆ ਹੈਗਾ। ਚੈੱਕ ਕਰੋ ਕਢਾਈ, ਇਹ ਸਾਰੀ ਡਿਜੀਟਲ ਪ੍ਰਿੰਟ ਦੇ ਉੱਤੇ ਕਢਾਈ ਹੈ, ਮੈਚਿੰਗ ਇਹਦੀ ਬਾਟਮ ਰਹਿਣ ਵਾਲੀ ਹੈ। ਤੇ ਜਿਹੜਾ ਦੁਪੱਟਾ ਹੈ ਵੀਰੇ, ਉਹ ਵੀ ਬਹੁਤ ਸ਼ਾਨਦਾਰ ਹੈ। ਫੁੱਲ ਸਾਈਜ਼ ਦੇ ਦੁਪੱਟੇ ਨੇ। ਆਹ ਦੇਖੋ, ਡਿਜੀਟਲ ਪ੍ਰਿੰਟ ਦੁਪੱਟੇ ਨੇ, ਕਲਰ ਮੈਚਿੰਗ ਸਾਰਾ ਕੁਝ ਮਿਲੇਗਾ ਤੁਹਾਨੂੰ। ਆਹ ਪਹਿਲਾਂ ਤੁਸੀਂ ਡਿਜ਼ਾਈਨ ਚੈੱਕ ਕਰੋ ਤੇ ਹੁਣ ਚੈੱਕ ਕਰੋ ਜੀ ਇਹਦੇ ਕਲਰ। ਆਹ ਕਲਰ ਹੈ ਸਾਰੇ ਜਿਹੜੇ ਡਿਸਪਲੇ ਕੀਤੇ ਹੋਏ ਆ। ਤੇ ਐਦੂੰ ਬਾਅਦ ਆਹ ਦੇਖੋ ਜੀ, ਆਹ ਮੇਰੇ ਕੋਲੇ ਆਲ ਓਵਰ ਦੇ ਵਿੱਚ ਵੀ ਤੁਹਾਨੂੰ ਇਹ ਆਈਟਮਾਂ ਮਿਲਣੀਆਂ। ਇਹਦੇ ਵਿੱਚ ਕੋਈ ਆਪਾਂ ਇਹ ਨਹੀਂ ਵੀ ਦੋ ਚਾਰ ਪੀਸ ਮੰਗਾਈ ਦੇ ਆ। ਆਹ ਲਓ, ਢੇਰਾਂ ਦੇ ਢੇਰ, ਡਾਰਕ, ਲਾਈਟ, ਪਿਸਟਲ, ਹਰ ਤਰ੍ਹਾਂ ਦੇ ਕਲਰ ਜਿਹੜੇ ਆ ਅਵੇਲੇਬਲ ਆ।
ਭਾਜੀ, ਇਹ ਕੀ ਰੇਟ ਦਾ ਸੀ?
ਭਾਜੀ, ਇਹ ਵੀ 50% ਆਫ, 850 the range ਚ ਮਿਲਣਾ ਭਾਜੀ, 850 ਦੀ ਰੇਂਜ ਚ।
850।
ਆਹ ਦੇਖੋ ਭਾਜੀ, ਮਾਤਾਵਾਂ ਲਈ, ਜਿਹੜੀਆਂ ਮੇਰੀਆਂ ਮਾਤਾਵਾਂ ਐ, ਉਹਨਾਂ ਲਈ ਵਿਆਹ ਸ਼ਾਦੀ ਜਾਣਾ ਮਸਲੀਨ ਦੇ ਦੁਪੱਟਿਆਂ ਨਾਲ ਭਾਜੀ। ਆਹ ਲੋ ਪਿਸਟਲ ਕਲਰ, ਆਹ ਦੁਪੱਟੇ ਆ ਭਾਜੀ ਨਾਲ, ਡਿਜੀਟਲ ਪ੍ਰਿੰਟ ਦੁਪੱਟੇ ਆ ਤੇ ਰੇਟ ਹੈਗਾ 850 ਤੇ 1100, 1150। ਇਸ ਰੇਂਜ ਦੇ ਵਿੱਚ ਤੁਹਾਨੂੰ ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈ Gothi's World Wide ਤੇ।
ਇਹਦਾ ਡਿਜ਼ਾਈਨ ਆ ਗਿਆ ਬੋਟਮ ਤੇ ਵਰਕ ਵਾਲਾ, ਔਰਗੰਜਾ ਦੇ ਬੇਸ ਦੇ ਨਾਲ 50% ਡਿਸਕਾਊਂਟ ਤੇ। ਆਰਟੀਕਲ ਚੈੱਕ ਕਰੋ, ਗੋਟਾ ਪੱਟੀ ਆਰਗੈਨਿਕ, ਆਰਗੈਨਿਕ ਗੋਟਾ ਪੱਟੀ ਦਾ ਆਰਟੀਕਲ ਹੈ। ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ, ਜਿਹਦੀ ਬੋਟਮ ਤੇ ਹੈ ਵਰਕ, ਜਿਹਦੀ ਬੋਟਮ ਤੇ ਹੈ ਵਰਕ। ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਵੀਰੇ, ਸਕਰੀਨਸ਼ਾਟ ਬਣਦਾ ਹੀ ਬਣਦਾ ਹੈ। ਜਿਹੜਾ ਗਲਾ ਬਣਿਆ ਨਾ ਸਾਰਾ ਹੈਂਡ ਵਰਕ ਦਾ ਬੜਾ ਬੜਾ ਗੋਟਾ ਪੱਟੀ ਦਾ, ਗੋਟਾ ਪੱਟੀ ਦਾ ਡਿਜ਼ਾਈਨ ਹੈ ਜੀ। ਬਹੁਤ ਹੀ ਸੋਹਣਾ ਆਰਟੀਕਲ ਹੈ, ਕਲਰ ਚਾਰਟ ਮਿਲਣਗੇ ਤਿੰਨ ਜੀ, ਦੁਪੱਟਾ ਪਿਓਰ ਦਾ, ਮੰਗਲਵਾਰ ਦੀ ਨਵੀਂ ਆਈਟਮ ਜੀ।
ਅੱਜ ਮੰਗਲਵਾਰ ਹੈ, ਮੰਗਲਵਾਰ ਦੀ ਨਵੀਂ ਆਈਟਮ ਦਿਖਾ ਰਿਹਾ ਤੁਹਾਨੂੰ ਮੈਂ। ਗੋਟਾ ਪੱਟੀ ਨਾਲ ਆਰਟੀਕਲ ਬਹੁਤ ਸੋਹਣਾ, ਤਿੰਨ ਕਲਰ ਦਾ ਚਾਰਟ ਹੈ, ਤਿੰਨੇ ਕਲਰ ਮਸਤ ਕਲਰ ਨੇ ਜੀ। ਮਸਤ ਆਈਟਮ ਹੈ ਜੀ, ਏ ਕਲਾਸ ਪੀਸ ਹੈ ਜੀ, ਏ ਕਲਾਸ ਕੁਆਲਿਟੀ ਹੈ। ਗੋਟਾ ਪੱਟੀ ਗਲੇ ਤੇ ਹੈ ਜੀ, ਗੋਟਾ ਪੱਟੀ ਬੋਟਮ ਤੇ ਹੈ, ਡਿਜ਼ਾਈਨ ਸੈਂਡਸਟੋਨ ਤੇ ਹੈ। ਇਸ ਤੋਂ ਅਗਲਾ ਆਰਟੀਕਲ ਦਿਖਾਉਂਦੇ ਆ ਸਾਹਿਲ ਭਾਜੀ, ਚਾਰੇ ਡਿਜ਼ਾਈਨ ਨਵੇਂ ਜੀ।